ਵੀਡੀਓ ਵਿੱਚ ਅੱਜ ਤੁਹਾਡੀ ਨਿਗਰਾਨੀ ਦੇ ਵਿੱਚ ਕਣਕ ਕਟਾਈ ਕੀਤੀ ਜਾ ਰਹੀ ਹੈ ਕੀ ਮਾਮਲਾ ਕੀ ਹੈ ਇਹ ਮਾਮਲਾ ਜੀ ਹਾਈ ਕੋਰਟ ਦਾ ਫੈਸਲਾ ਹੋਇਆ ਸੀ 4/11/24 ਨੂੰ ਜਿਹੜਾ ਪੰਚਾਇਤ ਨੂੰ ਦੇ ਹੱਕ 'ਚ ਹੋਇਆ ਸੀ ਵੀ ਇਹਨਾਂ ਨੇ 4 ਹਫ਼ਤਿਆਂ ਤੋਂ ਲੈ ਕੇ 4 ਮਹੀਨਿਆਂ 'ਚ ਮੰਨ ਲਓ ਕਬਜ਼ਾ ਲੈਣਾ ਉਹਦੇ 'ਚ ਇਹ ਸੀਗਾ ਵੀ ਜਿਹੜੇ ਤਾਂ ਨਜਾਇਜ਼ ਕਬਜ਼ਕਾਰ ਨੇ ਮੰਨ ਲਓ ਇੱਕ ਕਨਾਟਾਮਾ ਲਿਖ ਕੇ ਦੇਣਾ ਸੀ ਵੀ ਉਹ ਵਲੰਟਰੀਅਰ 4 ਹਫ਼ਤੇ ਜਾਂ 4 ਮਹੀਨੇ ਛੱਡਿਆ ਕਬਜ਼ਾ ਪਰ ਉਹਨੇ ਨਾਂ ਤਾਂ ਕੋਈ ਲਿਖ ਕੇ ਦਿੱਤਾ ਨਾ ਕੁਝ ਹੋਰ ਹੋਇਆ ਇਹ ਫਿਰ ਅਸੀਂ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਖੜੀ ਕਣਕ ਦਾ ਕਬਜ਼ਾ ਲਿਆ ਸੀ 2/4/24 ਤੇ ਅੱਜ ਇਹ ਮੰਨ ਲਓ ਕਣਕ ਪੱਕ ਚੁੱਕੀ ਆ ਤੇ ਫਿਰ ਹੁਣ ਇਹ ਪੰਚਾਇਤ ਵੱਢ ਰਹੀ ਐ ਨੂੰ ਇਹਦੀ ਜਿਹੜੀ ਆਮਦਨ ਪੰਚਾਇਤ ਫੰਡ ਚ ਫੜੀ ਜਾਵੇਗੀ ਤੇ ਪ੍ਰੋਪਰ ਮੰਨ ਲਓ ਆਪਣਾ ਖੇਤੀਬਾੜੀ ਵਿਭਾਗ ਦੇ ਉਹ ਮੁਲਾਜ਼ਮ ਫਿਰਦੇ ਤੁਸੀਂ ਦੇਖ ਹੀ ਲਓਗੇ ਉਹ ਇਹਦੀ ਅਸੈਸਮੈਂਟ ਕਰਨਗੇ ਵੀ ਇੰਨੇ ਦੀ ਕਣਕ ਹੋਈ ਸਰ ਇਹ ਕਿੱਥੋਂ ਦਾ ਕਿਸਾਨ ਜੀ ਇਹ ਪਿੰਡ ਜੰਗੀ ਰਾਣਾ ਜੀ ਤੇ ਬਲਾਕ ਸੰਗਤ ਜੀ ਕਿੰਨਾ ਵੱਲੋਂ ਕਬਜ਼ਾ ਕੀਤਾ ਗਿਆ ਸੀ ਇਹ ਪਿੰਡ ਦੇ ਹੀ ਕੋਈ ਨਰਿੰਦਰ ਸਿੰਘ ਜੀ ਆ ਤੇ ਇੱਕ ਚਾਰ ਇਹ ਮੰਨ ਲਓ 5.5 ਕੱਲੇ ਇੱਕ ਕੋਲੇ ਸੀ ਤੇ ਚਾਰ ਕਨਾਲਾ ਉਹ ਤਿੰਨ ਚਾਰ ਭਰਾ ਉਹਨਾਂ ਨੇ ਮੈਨੂੰ ਨਾਮ ਨਹੀਂ ਯਾਦ ਟਾਪਰ ਦਾ ਨਰਿੰਦਰ ਸਿੰਘ ਦਾ ਵਾਲੀ ਸੀਗਾ ਕੇਸ ਇਹ ਕੁੱਲ ਕਿੰਨੀ ਇਹ ਜ਼ਮੀਨ ਹੈ ਕੁੱਲ ਜੀ ਇਹ 6 ਕੱਲੇ 12 ਮਰਲੇ ਯਾਨੀ ਕਿ 48 ਕਨਾਲਾ ਬੜਾ ਮਰਲੇ ਅੱਜ ਕਣਕ ਦੀ ਕਟਾਈ ਹੋ ਰਹੀ ਹੈ ਹਾਂ ਜੀ ਆ ਦੇਖੋ ਤੁਹਾਡੇ ਸਾਹਮਣੇ ਸ਼ੁਰੂ ਹੋ ਚੁੱਕੀ ਹੈ ਕਟਾਈ ਤੁਹਾਡੀ ਕਣਕ ਦੀ ਕਟਾਈ ਕੀਤੀ ਜਾ ਰਹੀ ਹੈ ਤੁਹਾਡੀ ਨਿਗਰਾਨੀ ਦੇ ਕੀ ਮਾਮਲਾ ਕੀ ਹੈ ਇਹ ਮਾਂਜੋਗ ਡੀ ਸਾਹਿਬ ਨੂੰ ਪੁਲਿਸ ਮਦਦ ਸੰਬੰਧੀ ਸਾਨੂੰ ਆਇਆ ਸੀ ਲੈਟਰ ਉਹਦੇ ਜਿਹੜੀ ਪੁਲਿਸ ਮਦਦ ਅਸੀਂ ਦਿੱਤੀ ਜਾ ਰਹੀ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਬੀਡੀਪੀ ਸਾਹਿਬ ਵੱਲੋਂ ਨੇਥਸੀਦਰ ਸਾਹਿਬ ਇੱਥੇ ਮੌਕੇ ਤੇ ਤੇ ਉਹਨਾਂ ਵੱਲੋਂ ਜਿਹੜਾ ਕਣਕ ਦੀ ਕਟਾਈ ਕਰਵਾਈ ਜਾ ਰਹੀ ਹੈ ਸਥਿਤੀ ਕਿਵੇਂ ਜੀ ਇੱਥੇ ਸਦੀ ਪੀਸਫੁਲ ਆ ਜੀ ਬਿਲਕੁਲ ਕਿੰਨੀ ਕਣਕ ਦਾ ਕਬਜ਼ਾ ਜੀ ਇਹਨਾਂ ਨੂੰ ਪ੍ਰਸ਼ਾਸਨ ਨੂੰ ਪਤਾ ਜੀ ਕਿੰਨੀ ਕਣਕ ਹੈ ਹਾਂਜੀ ਬਈ ਕੀ ਨਾ ਆਇਆ ਆਪਣਾ ਮੇਰਾ ਮਨਦੀਪ ਸਿੰਘ ਜੀ ਮਨਦੀਪ ਸਿੰਘ ਜੀ ਅੱਜ ਜੋ ਇੱਥੇ ਪਿੰਡ ਦੇ ਵਿੱਚ ਜ਼ਮੀਨ ਦਾ ਕਬਜ਼ਾ ਲਿਆ ਕੀ ਹੈ ਪੂਰਾ ਜੇ 1987 ਦੇ ਵਿੱਚ ਦੀ ਬਾਪੂ ਜੀ ਸਾਡੀ ਲੱਗਦੇ ਘਰੋਂ ਜੀ ਉਹਨਾਂ ਕੋਲੇ ਸੀਗਾ ਜੀ ਕਬਜ਼ਾ ਉਦੋਂ ਦੇ ਉਹੀ ਬਹੋਂਦੇ ਸੀਗੇ ਹੁਣ ਸਰਕਾਰ ਤੋਂ ਕਹਾ ਹਾਈ ਕੋਰਟ ਦੇ ਕੇਸ ਕਰਿਆ ਸੀ ਮਗਰੋਂ ਸਰਪੰਚ ਨੇ ਹਾਈ ਕੋਰਟ ਦਾ ਫੈਸਲਾ ਸਾਡੇ ਹੱਕ ਚ ਹੋ ਗਿਆ ਪੰਚਾਇਤ ਦੇ ਕਿੰਨੀ ਜ਼ਮੀਨ ਹੈ ਸੀ ਇਹ 48 ਕਨਾਲਾਂ ਤੇ 12 ਮਰਲੇ ਜੀ ਫੈਸਲਾ ਕੀ ਹੱਕ ਚ ਆ ਵੀ ਜ਼ਮੀਨ ਪੰਚਾਇਤ ਬਹੂਗੀ ਜੀ ਦੂਜੀ ਤੇ ਕਹਿ ਰਹੀ ਐ ਵੀ ਜਿਹੜੀ ਕਣਕ ਹੈ ਉਹਨਾਂ ਨੇ ਬੋਣੀ ਸੀ ਕਣਕ ਵਾਰੇ ਨਹੀਂ ਕਣਕ ਨੂੰ ਅਸੀਂ ਟਾਈਮ ਦਿੱਤਾ ਹੋਇਆ ਸੀਗਾ ਜੀ ਕਣਕ ਖਾਤਰ ਠੀਕ ਆ ਚਾਰ ਹਫ਼ਤਿਆਂ ਦਾ ਅਸੀਂ ਚਾਰ ਹਫ਼ਤਿਆਂ ਦੀ ਥਾਂ ਤੇ 2 ਮਿੰਟ ਬਾਅਦ ਵੀ ਸਾਨੂੰ ਲਿਖ ਕੇ ਦੇ ਦਿਓ ਵੀ ਅਸੀਂ ਉਹਦੋਂ ਬਾਅਦ ਛੱਡ ਦੇਾਂਗੇ ਪਰ ਉਹਨਾਂ ਨੇ ਲਿਖ ਕੇ ਨਹੀਂ ਦਿੱਤਾ ਜੀ ਸਾਨੂੰ